ਪਿੱਛੇ ਜਿਹੇ ਇਹਦਾ ਐਮ ਐਲ ਏ ਨਾਲ ਝਗੜਾ ਹੋ ਗਿਆ, ਉਦੋਂ ਵੀ ਮੈਂ ਘਰ ਆਇਆ ਸੀ। ਇੱਕ ਜੁਝਾਰੂ ਆਗੂ ਸੀਗਾ ਬੰਦਾ, ਦਲੇਰ ਸੀਗਾ, ਕੁਰੀਤੀਆਂ ਦੇ ਖਿਲਾਫ ਬੋਲਦਾ ਸੀ, ਸਰਕਾਰ ਦੀਆਂ ਮਾੜੀ ਨੀਤੀਆਂ ਦੇ ਖਿਲਾਫ ਬੋਲਦਾ ਸੀ ਤੇ ਹਮੇਸ਼ਾ ਪਬਲਿਕ ਦੀ ਗੱਲ ਕਰਦਾ ਸੀ, ਲੋਕਾਂ ਦੀ ਗੱਲ ਕਰਦਾ ਸੀ, ਆਪਣੇ ਪਿੰਡ ਦੀ ਗੱਲ ਕਰਦਾ ਸੀ। ਇਹ ਗੱਲ ਵੱਖਰੀ ਹੈ ਕਿ ਅੱਜ ਨਿਜ਼ਾਮ ਐਸਾ ਚੱਲ ਰਿਹਾ ਹੈ ਕਿ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਪਹਿਲਾਂ ਉਹਨੂੰ ਲਾਲਚ ਦਿੰਦੇ ਹੈ, ਜੇ ਲਾਲਚ ਨਹੀਂ ਵਿੱਚ ਨਹੀਂ ਆਉਂਦਾ ਤਾਂ ਫਿਰ ਧਮਕੀ ਦਿੰਦੇ ਹੈ, ਜੇ ਧਮਕੀ 'ਚ ਨਹੀਂ ਆਉਂਦਾ ਫਿਰ ਪਰਚਾ ਦਰਜ ਕਰ ਦਿੰਦੇ ਹੈ, ਫਿਰ ਅੰਦਰ ਬੈਠ ਕੇ ਅਰੈਸਟ ਕਰਕੇ ਐਸ ਐਚ ਓ ਕਹਿੰਦਾ ਆਹ ਗੱਲ ਕਰ ਲੈ ਟੈਲੀਫੋਨ ਪਰ, ਜੇ ਸਿੱਧਾ ਆਉਣਾ, ਨਹੀਂ ਤਾਂ ਤੇਰੀ ਅਰੈਸਟ ਪਾਉਣ ਲੱਗੇ ਹੈ। ਜੇ ਅਗਲਾ ਨਹੀਂ ਮੰਨਦਾ ਤਾਂ ਅਰੈਸਟ ਪਾ ਦਿੰਦੇ ਤੇ ਜੇਲ੍ਹ 'ਚ ਬਾਹਰ ਆ ਕੇ ਵੀ ਜੇ ਅਗਲਾ ਨਹੀਂ ਹਟਦਾ, ਸਰਕਾਰ ਦੇ ਖਿਲਾਫ ਬੋਲਣ, ਲੋਕਾਂ ਦੇ ਹੱਕ ਵਿੱਚ ਬੋਲਣ ਤੇ ਨਹੀਂ ਹਟਦਾ, ਤਾਂ ਫਿਰ ਆਹੀ ਹਾਲ ਹੁੰਦਾ, ਜਿਹੜੀਆਂ ਗੋਲੀਆਂ ਚੱਲਦੀਆਂ ਤੇ ਗੋਲੀ ਵੱਜਦੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਅੱਜ ਇਹੋ ਜਿਹਾ ਮਾਹੌਲ ਖੜ੍ਹਾ ਹੋ ਗਿਆ ਹੈ ਪੰਜਾਬ ਦੇ ਵਿੱਚ ਕਿ ਕਤਲੋ ਗਾਰਤ ਚਰਮ ਸੀਮਾ ਤੇ ਪਹੁੰਚੀ ਹੋਈ ਹੈ। ਤੀਏ ਚੌਥੇ ਦਿਨ ਕੋਈ ਨਾ ਕੋਈ ਕਤਲ ਹੋ ਜਾਂਦਾ ਹੈ। ਤੁਸੀਂ ਮੈਨੂੰ ਦੱਸੋ, ਕਈਆਂ ਨੂੰ ਮੇਰੀ ਗੱਲ ਬੁਰੀ ਲੱਗੇ, ਲੇਕਿਨ ਸਰਕਾਰ ਕਿਉਂ ਜ਼ਿੰਮੇਵਾਰ ਨਹੀਂ ਹੈ ਵੀ ਇਹ ਕਤਲ ਦੀ? ਅਸਲੇ ਹੈਗਾ ਸੀ ਇਹਦੇ ਕੋਲ, ਸਰਕਾਰ ਨੇ ਅਸਲਾ ਲੈ ਲਿਆ। ਇਹ ਮਿੰਨਤਾਂ ਕਰਦਾ ਰਿਹਾ, ਮੇਰਾ ਅਸਲਾ ਦੇ ਦਿਓ, ਸਿਕਿਉਰਿਟੀ ਦੇ ਦਿਓ ਮੈਨੂੰ, ਮੈਨੂੰ ਖਤਰਾ ਹੈ। ਲੀਡਰਾਂ ਤੋਂ ਵੀ ਕਹਾਇਆ, ਸਭ ਤੋਂ ਕਹਾਇਆ ਕਿ ਅਸਲਾ ਦੇ ਦਿਓ। ਜਿਹਨੂੰ ਸਿੱਧਾ ਨਹੀਂ ਮਾਰਨਾ, ਨਿਹੱਥਾ ਕਰਕੇ ਮਾਰਦੇ ਮਾਰ ਦਿੰਦੇ ਆ। ਮੂਸੇ ਵਾਲਾ ਵੀ ਕਿਹੜੇ ਸਿੱਧਾ ਮਾਰਨ ਆਏ ਸੀ, ਉਹਦਾ ਵੀ ਤਾਂ ਅਸਲਾ ਖੋਹ ਲਿਆ, ਸਿਕਿਉਰਿਟੀ ਵਿਦਡਰਾ ਕਰ ਲਈ ਉਹਦੀ, ਅਖਬਾਰ 'ਚ ਦੇ ਦਾ ਕਿ ਸਿਕਿਉਰਿਟੀ ਇਹਦੀ ਵਿਦਡਰਾ ਹੋ ਗਈ, ਅਗਲੇ ਮਾਰ ਗਏ। ਇਹਦੇ ਕੋਲ ਵੀ ਅਸਲਾ ਹੁੰਦਾ, ਇਹਦਾ ਆਪਣਾ ਡੱਬ 'ਚ ਪਾਇਆ ਵਾ, ਦੂਏ ਦੀ ਹਿੰਮਤ ਹੀ ਨਹੀਂ ਸੀ ਪੈਣੀ। ਔਰ ਉਹਦੇ ਨਾਲ ਝਗੜਾ ਵੀ ਕੋਈ ਨਹੀਂ ਜਿਹਨੇ ਮਾਰਿਆ। ਹੁਣ ਪੁਲਿਸ ਨੇ ਸਟੇਟਮੈਂਟ ਦਿੱਤੀ, ਕਹਿੰਦੇ ਜੀ ਨਸ਼ਾ ਕਰਿਆ ਵਾ ਸੀ ਬੰਦੇ ਨੇ, ਉਹਨੇ ਨਜਾਇਜ਼ ਅਸਲੇ ਨਾਲ ਲੁਧਿਆਣੇ ਤੇ ਲਿਆ ਕੇ ਮਾਰਤਾ। ਪਹਿਲੀ ਗੱਲ ਤਾਂ ਨਸ਼ੇ, ਚਿੱਟਾ ਕਿੱਥੇ ਦੇ ਮਿਲ ਰਿਹਾ ਵੀ ਇਹਨੂੰ? ਤੁਸੀਂ ਨਸ਼ੇ ਕਹਿੰਦੇ ਅਸੀਂ ਬੰਦ ਕਰਤੇ, ਅਸੀਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ, ਤਾਂ ਫਿਰ ਉਹ ਚਿੱਟਾ ਕਿਸ ਤਰ੍ਹਾਂ ਪੀ ਫਿਰਦਾ ਸੀ? ਨਸ਼ਾ ਕਰਿਆ ਹੋਇਆ ਸੀ, ਫਿਰ ਨਜਾਇਜ਼ ਅਸਲਾ ਕਿਸ ਤਰ੍ਹਾਂ ਆ ਗਿਆ? ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਮਿਲਦਾ ਹੈ ਤਾਂ ਉਹਨੂੰ ਮਿਲਿਆ। ਤੁਹਾਡੇ ਹੁੰਦੇ ਨਜਾਇਜ਼ ਅਸਲਾ ਕਿਉਂ ਵਿਕ ਰਿਹਾ ਉਰੇ?
ਇਹ ਸਾਰੀਆਂ ਗੱਲਾਂ ਬਾਈ ਜੀ ਸਰਕਾਰ ਵੱਲ ਇਸ਼ਾਰਾ ਕਰਦੀਆਂ। ਔਰ ਇਹ ਕੋਈ ਮਾਮੂਲੀ ਕਤਲ ਨਹੀਂ ਹੈ। ਇੱਥੇ ਸਾਡੇ ਕਿੰਨੇ ਹੀ ਪੱਤਰਕਾਰ ਵੀਰ, ਉਹਨਾਂ ਪਰ ਪਰਚੇ ਹੋਈ ਜਾਂਦੇ, ਧਮਕੀਆਂ ਹੋਈ ਜਾਂਦੀਆਂ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ। ਆਮ ਲੀਡਰਾਂ ਨੂੰ ਧਮਕੀਆਂ ਆ ਰਹੀਆਂ ਜਾਂ ਉਹਨਾਂ ਪਰ ਪਰਚੇ ਹੋ ਰਹੇ। ਕਿਆ ਇਹ ਕੋਈ ਲੋਕਤੰਤਰਿਕ ਕਦਰਾਂ ਕੀਮਤਾਂ ਸਰਕਾਰ 'ਚ ਹੈਗੀਆਂ? ਕੋਈ ਲੋਕਤੰਤਰਿਕ ਗੱਲਬਾਤ ਹੈ? ਇੱਥੇ ਭਾਨਾ ਕਹਿੰਦੇ ਆਇਆ ਹੋਇਆ ਸੀ, ਉਹ ਬੈਠਾ, ਇਹਦੇ ਨਾਲ ਥੋੜੀ ਹੋਈ ਹੈ। ਮੈਂ ਇਹਦੇ ਖਿਲਾਫ ਹੱਕ 'ਚ ਬੋਲਿਆ, ਕੋਈ ਹੋਰ ਇਹਦੇ ਹੱਕ 'ਚ ਬੋਲਿਆ ਤਾਂ ਉਹਨਾਂ ਪਿੱਛੇ ਵੀ ਭੱਜ ਗਏ। ਉਹ ਸਾਡੇ ਕਿੰਨੇ ਬੰਦਿਆਂ ਤੇ ਹੋ ਰਹੀ ਹੈ। ਕਿਹੜਾ ਬੰਦਾ ਇਹਨਾਂ ਨੇ ਛੱਡਿਆ ਹੋਇਆ? ਹਰ ਬੰਦਾ ਉਹ ਜਿਹੜਾ ਸਰਕਾਰ ਦੇ ਖਿਲਾਫ, ਜਿਹੜਾ ਕਿ ਸਾਡਾ ਲੋਕਤੰਤਰਿਕ ਹੱਕ ਹੈ, ਜਿਹੜਾ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦਾ ਉਹਨੂੰ ਜੇਲ੍ਹ ਮਿਲਦੀ ਹੈ, ਉਹਨੂੰ ਗੋਲੀ ਮਿਲਦੀ ਹੈ, ਉਹ ਜਾਨ ਤੋਂ ਜਾਂਦਾ ਹੈ, ਉਹ ਆਪਣੀਆਂ ਰਾਤਾਂ ਘਰਾਂ ਨਹੀਂ ਗੁਜ਼ਾਰ ਸਕਦਾ। ਉਹਨੂੰ ਕਿੰਨੇ ਹੀ ਸਰਪੰਚਾਂ ਨੂੰ ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਨੇ ਸੌਣ ਨਹੀਂ ਦਿੱਤਾ। ਇਹ ਵੀ ਇੱਕ ਸਰਪੰਚ ਸੀ, ਇਹ ਸੀ ਕਿ ਇਹਦੇ ਜੁਰਤ ਸੀ, ਸਰਕਾਰ ਦੇ ਲੋਕਾਂ ਦੇ ਖਿਲਾਫ ਬੋਲਦਾ ਸੀ। ਪੈੜ ਤਾਂ ਕਤਲ ਦੀ ਉਹਨਾਂ ਦੇ ਘਰਾਂ 'ਚ ਜਾਣੀ ਹੈ। ਇਹ ਠੀਕ ਹੈ ਕਿ ਥੋੜੀ ਦੇਰ ਤੱਕ ਜਾਏਗੀ। ਅੱਜ ਸਰਕਾਰ ਦਾ ਜ਼ੋਰ ਹੈ, ਸਰਕਾਰ ਆਪਣਾ ਜ਼ੋਰ ਚਲਾ ਰਹੀ ਹੈ, ਲੇਕਿਨ ਮੈਂ ਇੱਥੇ ਦਾ ਇੱਕ ਲੋਕਾਂ ਦਾ ਵੱਲੋਂ ਇੱਕ ਮੰਗ ਕਰਨਾ ਚਾਹੁੰਦਾ, ਆਪਣੇ ਵੱਲੋਂ ਤੇ ਪਾਰਟੀ ਵੱਲੋਂ, ਕਿ ਸਾਨੂੰ ਇਸ ਸਰਕਾਰ ਵੱਲੋਂ ਚਲਾਈ ਜਾ ਰਹੀ ਪੁਲਿਸ ਤੇ ਇਤਬਾਰ ਨਹੀਂ ਹੈ। ਇਹਦੀ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਹੈ। ਅੰਦਰ ਬੰਦਾ ਕਿਆ ਬੋਲ ਰਿਹਾ, ਲਿਖਣਾ ਥੋੜ੍ਹਾ ਇਹਨਾਂ ਨੇ, ਜਿਹਦਾ ਉਹਨੇ ਨਾਮ ਬੋਲਣਾ। ਉਹ ਮੁੰਡੇ ਨਾਲ ਲੜਾਈ ਹੋਈ ਦੀ ਕੋਈ ਨਹੀਂ ਸੀ, ਐ ਕਿਸ ਤਰ੍ਹਾਂ ਮਾਰਤਾ ਉਹਨੇ? ਕੋਈ ਤਾਂ ਪਿੱਛੇ ਗੱਲ ਹੋਏਗੀ, ਕੋਈ ਤਾਂ ਪਿੱਛੇ ਬੰਦਾ ਹੋਏਗਾ। ਲੇਕਿਨ ਉਹ ਤਾਂ ਨਿਕਲਣਾ ਜੇ ਸੀਬੀਆਈ ਦੀ ਜਾਂਚ ਹੋਏਗੀ, ਜੇ ਇਹਨਾਂ ਦੇ ਹੱਥਾਂ 'ਚੋਂ ਜਾਂਚ ਨਿਕਲੇਗੀ। ਇਸ ਕਰਕੇ ਮੈਂ ਤਾਂ ਸੀਬੀਆਈ ਦੀ ਜਾਂਚ ਦੀ ਮੰਗ ਕਰਦਾ ਹਾਂ ਕੇਸ ਦੀ। ਸਾਡਾ ਹੀਰੇ ਵਰਗਾ ਬੰਦਾ ਮਾਰਿਆ ਗਿਆ ਹੈ, ਇੱਕ ਦਲੇਰ ਅਗਾਂਹ ਵਧੂ ਲੀਡਰ ਮਾਰਿਆ ਗਿਆ ਹੈ। ਪਿੰਡ ਕੋਈ ਛੋਟਾ ਪਿੰਡ ਥੋੜ੍ਹਾ ਹੈ, ਸਾਰੇ ਪਿੰਡ ਨੇ ਉਹਨੂੰ ਮਾਨਤਾ ਦਿੱਤੀ, ਮਾਂ ਨੂੰ ਸਰਪੰਚੀ ਦਿੱਤੀ ਹੈ। ਲੋਕਾਂ ਵਿੱਚ ਗੱਲ ਸੀ ਉਹਦੀ, ਉਹ ਲੋਕਾਂ ਦੀ ਗੱਲ ਕਰਦਾ ਸੀ।
ਇਹ ਕਿਸ ਤਰ੍ਹਾਂ ਕਤਲ ਹੋ ਗਿਆ ਬਈ ਬਿਨਾਂ ਕਿਸੇ ਕਾਰਨ ਤੇ? ਇਸ ਕਰਕੇ ਸੀਬੀਆਈ ਦੀ ਅਸੀਂ ਮੰਗ ਕਰਦੇ ਹਾਂ। ਬਾਕੀ ਪਰਿਵਾਰ ਸਾਨੂੰ ਜਿਹੜੇ ਦੇ ਮੂਹਰੇ ਵੀ ਖੜ੍ਹ ਕੇ ਲੜਨੇ ਨੂੰ ਕਹੇਗਾ, ਅਸੀਂ ਉਹਦੇ ਮੂਹਰੇ ਖੜ੍ਹਨੇ ਨੂੰ ਤਿਆਰ ਹੈ। ਅਸੀਂ ਹਰ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਹੈ, ਧੱਕੇਸ਼ਾਹੀ ਦੇ ਖਿਲਾਫ ਹੈ। ਜਿਹਦੇ ਨਾਲ ਵੀ ਧੱਕਾ ਹੁੰਦਾ ਉਹ ਅੱਜ ਚਾਹੇ ਸਹਿਣੇ ਵਾਲੇ, ਚਾਹੇ ਕੋਈ ਹੋਰ ਸਰਪੰਚ ਹੈ, ਚਾਹੇ ਸਾਡਾ ਛੋਟਾ ਵੀਰ ਹੈ, ਚਾਹੇ ਕੋਈ ਵੀ ਹੈ, ਮੈਂ ਤਾਂ ਉਹਦੇ ਨਾਲ ਹੱਕ ਵਿੱਚ ਖੜ੍ਹਾ ਹਾਂ। ਤੇ ਸਾਡੀ ਅਸੀਂ ਸਾਰੇ ਮੇਰੇ ਐਮ ਐਲ ਏ ਸਾਹਿਬ ਇੱਥੇ ਦੇ। ਸੋ ਮੈਂ ਅੱਜ ਤੁਹਾਡੇ ਵਿਚਕਾਰ ਆਪਣੇ ਭਾਈ ਵਾਸਤੇ ਤੁਹਾਤੋਂ ਜਿਹੜੀ ਤੁਸੀਂ ਉਹਦੇ ਹੱਕ ਵਿੱਚ ਸਾਰੇ ਜਾਣੇ ਖੜ੍ਹ ਕੇ ਇੱਥੇ ਧਰਨਾ ਲਾ ਕੇ ਉਹਦੀ ਮਦਦ 'ਚ ਬੈਠੇ, ਤੁਹਾਡਾ ਧੰਨਵਾਦ ਕਰਦਾ। ਮੇਰਾ ਭਾਈਆਂ ਵਰਗਾ ਦੋਸਤ ਸੀ। ਇਹ ਸਰਕਾਰ ਦੇ ਹੁੰਦਿਆਂ ਹੋਇਆਂ ਜਿਹੜੇ ਕਹਿੰਦੇ ਜੀ ਅਸੀਂ ਬਹੁਤ ਹੀ ਇਨਸਾਫ ਦੇਵਾਂਗੇ, ਸਾਡੇ ਹੁੰਦੇ ਤੁਹਾਨੂੰ ਥਾਣੇ ਦੀ ਜੋ ਲੋੜ ਨਹੀਂ ਪਏਗੀ, ਸਾਡੇ ਹੁੰਦੇ ਧੀਆਂ ਭੈਣਾਂ ਥਾਣੇ 'ਚ ਨਹੀਂ ਜਾਣਗੀਆਂ, ਅੱਜ ਸਾਰਾ ਕੁਝ ਉਹੀ ਹੋ ਰਿਹਾ, ਉਲਟ ਹੋ ਰਿਹਾ ਜਿਹੜਾ ਕੁਝ ਪਹਿਲਾਂ ਗੱਲਾਂ ਕਰਦੇ ਸੀ। ਅੱਜ ਸਰਕਾਰ ਇਸ ਕਤਲ ਦੀ ਜ਼ਿੰਮੇਵਾਰ ਹੈ। ਜਿਸ ਤਰ੍ਹਾਂ ਮੂਸੇਵਾਲਾ ਮਰਿਆ ਸੀ, ਚਾਹੇ ਇਹਨਾਂ ਦਾ ਆਪਸ 'ਚ ਕੋਈ ਮੇਲ ਨਹੀਂ, ਉਹ ਆਪਣਾ ਵਿਖਿਆਤੀ ਵਾਲਾ ਅਲੱਗ ਨੌਜਵਾਨ ਸੀ, ਲੇਕਿਨ ਇਹਦਾ ਵੀ ਹਥਿਆਰ ਜਿਹੜਾ ਉਹ ਥਾਣੇ ਵਿੱਚ ਰਖਾ ਲਿਆ ਤੇ ਪਿੱਛੇ ਦੇ ਗੋਲੀਆਂ ਚੱਲੀਆਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਚੰਨੀ ਸਾਹਿਬ, ਇੱਕ ਇੱਕ ਇਹ ਗੱਲ ਕਰੋ ਵੀ ਜਿਹੜੇ ਨੇ ਐਮਐਲਏ ਨੇ ਕਤਲ ਕਰਾਇਆ, ਇੱਕ ਸੌ ਵੀਹ ਲੱਗਣੀ ਚਾਹੀਦੀ ਹੈ, ਕਹੋ।
ਇੱਕ ਦਿਨ ਵੀਰ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਕਿ ਸਤਾਧਾਰੀਆਂ ਦੇ ਘਰ ਸਤਾਧਾਰੀਆਂ ਦੇ ਘਰ ਇਸ ਕਤਲ ਦੀ ਪੈੜ ਜਾਣੀ ਹੈ।
ਕਹੋ ਇਹ ਗੱਲ, ਕਹੋ ਵੀ ਇੱਕ ਸੌ ਵੀਹ ਲੱਗਣੀ ਚਾਹੀਦੀ ਹੈ ਜਿਹੜਾ ਮੌਕੇ ਦਾ ਐਮਐਲਏ ਹੈ। ਇੱਕ ਸੌ ਵੀਹ ਕਹੋ ਜੀ, ਇੱਕ ਸੌ ਵੀਹ ਲੱਗਣੀ ਚਾਹੀਦੀ ਹੈ।
ਔਰ ਆ ਬਾਈ ਜੀ ਵੀ ਮੰਗ ਕਰ ਰਹੇ,
ਨਹੀਂ ਤੁਸੀਂ ਕਰੋ ਇੱਕ ਸੌ ਵੀਹ ਦੀ ਤੁਸੀਂ ਕਹੋ।
ਮੈਂ ਫੇਰ ਕਰ ਰਿਹਾ, ਮੈਂ ਫੇਰ ਕਹਿੰਦਾ ਕਿ ਜਿਹੜੇ ਲੋਕਾਂ ਨੇ ਕਤਲ ਕਰਾਇਆ, ਉਗੋਕੇ ਦਾ ਇਹਦੇ ਵਿੱਚ ਕਿਆ ਰੋਲ ਹੈ, ਉਹ ਸਾਹਮਣੇ ਆਉਣਾ ਚਾਹੀਦਾ। ਉਹਦੀ ਇੰਟਰੋਗੇਸ਼ਨ ਦੀ ਬੰਦੇ ਦੀ, ਫੇਰ ਜਿਹੜੇ ਜ਼ਿੰਮੇਵਾਰ ਹੈ ਉਹਨਾਂ ਤੇ ਇੱਕ ਸੌ ਵੀਹ ਦੀ ਜਿਹੜੀ ਧਾਰਾ ਲਗਾ ਕੇ ਉਹਨਾਂ ਨੂੰ ਵਿੱਚ ਦੇਣਾ ਚਾਹੀਦਾ। ਇਹ ਸਾਡੀ ਮੰਗ ਹੈ। ਲੇਕਿਨ ਮੈਂ ਫੇਰ ਕਹਿ ਰਿਹਾ, ਇਹ ਸਰਕਾਰ ਨੇ ਨਹੀਂ ਕਰਨਾ। ਇਹ ਤਾਂ ਸਰਕਾਰ ਆਪਣੇ ਬੰਦਿਆਂ ਪਰ ਜੇ ਪਰਚਾ ਵੀ ਕਰਦੀ, ਚੌਥੇ ਦਿਨ ਉਹਨੂੰ ਬਰੀ ਕਰਕੇ ਫੇਰ ਆਪਣੇ ਵਿੱਚ ਮਿਲਾ ਲੈਂਦੀ। ਪਹਿਲਾਂ ਕਹਿ ਦਿੰਦੇ ਬਹੁਤ ਕਰਪਟ ਹੈ, ਬਾਅਦ ਚ ਕਹਿ ਦਿੰਦੇ ਜੀ ਆਪ ਮੁੱਖ ਮੰਤਰੀ ਨੇ ਕਿਹਾ ਕਿ ਜੀ ਸਿੰਗਲੇ ਨੇ ਮੇਰੇ ਕੋਲ ਮੰਨਿਆ ਕਿ ਪੈਸੇ ਲਏ ਹੈ, ਤੇ ਆ ਹੁਣ ਸਿੰਗਲਾ ਬਰੀ ਵੀ ਕਰਤਾ। ਫਿਰ ਹੁਣ ਪਰਚਾ ਸੇ ਉਹਦੇ ਪਰ ਮੁੱਖ ਮੰਤਰੀ ਪਰ ਨਹੀਂ ਹੋਣਾ ਚਾਹੀਦਾ ਬਈ ਭਾਈ ਤੂੰ ਤਾਂ ਝੂਠ ਬੋਲਦਾ ਸੀ ਪਹਿਲਾਂ, ਤੇਰੇ ਪਰ ਬਿਆਸੀ ਕਾਹਤੇ ਨਾ ਲੱਗੇ। ਇਹਨਾਂ ਨੇ ਕੋਈ ਇਨਸਾਫ ਦੀ ਆਸ ਨਾ ਰੱਖੋ ਇਹਨਾਂ ਤੇ, ਜਾਂ ਆਉਣ ਵਾਲੀ ਸਰਕਾਰ ਦੇਗੀ, ਕੋਈ ਵੀ ਆਵੇ, ਤੁਸੀਂ ਇਹਨਾਂ ਨੂੰ ਬਦਲਣਾ ਪਏਗਾ ਜਾਂ ਸੀਬੀਆਈ ਦੇਗੀ। ਲੇਕਿਨ ਅਸੀਂ ਮੰਗ ਕਰਦੇ ਕਿ ਸੀਬੀਆਈ ਦੀ ਜਾਂਚ ਹੋਵੇ ਤੇ ਜਿਹੜੇ ਬੰਦੇ ਇਸ ਕਤਲ ਦੇ ਪਿੱਛੇ ਆ ਉਹ ਇਹਦੇ ਵਿੱਚ ਆਉਣ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।